ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਨਵੀਂ ਕਥਾ ਸ਼ੁਰੂ ਕਰੀ ਕਰਨ ਲੱਗੇ ਹਾਂ। ਭਾਈ ਮਨੀ ਸਿੰਘ ਜੀ ਦਾ ਜਨਮ ਤੇ ਸਮਾਂ। ਭਾਈ ਮਨੀ ਸਿੰਘ ਜੀ ਸਿੱਖ ਕੌਮ ਦੀ ਇੱਕ ਵਿਲੱਖਣ ਅਦੁੱਤੀ ਸ਼ਖਸੀਅਤ ਅਤੇ ਉੱਚੇ ਸੁੱਚੇ ਆਚਰਣ ਦੇ ਮਾਲਕ ਮਹਾਨ ਯੋਧੇ ਸੂਰਬੀਰ ਹੋਏ ਹਨ। ਇਹਨਾਂ ਦਾ ਬਚਪਨ ਦਾ ਨਾਮ ਮਨੀ ਰਾਮ ਮਨੀਆ ਸੀ। ਆਪ ਜੀ ਦੇ ਵਡੇਰੇ ਦਾ ਨਾਮ ਮੁਲਤਾਨ ਸਿੰਧੀ ਵਹੀ ਅਤੇ ਬੰਸੀਵਰੀ ਨਾਮ ਦਸਾਂ ਪਾਤਸ਼ਾਹੀਆਂ ਅਤੇ ਡਾਕਟਰ ਹਰਜਿੰਦਰ ਸਿੰਘ ਦਿਲਗੀਰ ਵੱਲੋਂ ਲਿਖੀ ਪੁਸਤਕ ਭਾਈ ਮਨੀ ਸਿੰਘ ਤੇ ਉਹਨਾਂ ਦਾ ਪਰਿਵਾਰ ਅਨੁਸਾਰ ਭਾਈ ਰਾਓ ਜੀ, ਜਿਸ ਦਾ ਜਨਮ ਰਿਆਸਤ ਨਾਹਨ ਵਿਖੇ ਵੀਹ ਦਸੰਬਰ ਸੰਨ ਪੰਦਰਾਂ ਸੌ ਪੱਚੀ ਪੱਚੀ ਨੂੰ ਹੋਇਆ। ਇਸ ਦੇ ਘਰ ਪਿੰਡ ਅਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ ਵਿੱਚ ਸਾਵਣ ਵਦੀ ਦੋ ਸੰਮਤ ਸੋਲਾਂ ਸੌ ਬਿਕਰਮੀ ਸਤਾਰਾਂ ਜੁਲਾਈ ਪੰਦਰਾਂ ਸੌ ਤਰਤਾਲੀ ਨੂੰ ਮੁੱਲੇ ਦਾ ਜਨਮ ਹੋਇਆ। ਅਤੇ ਭਾਈ ਮੁੱਲੇ ਦੇ ਘਰ ਮਹਾਨ ਯੋਧਾ ਭਾਈ ਬੱਲੂ ਜੀ ਦਾ ਜਨਮ ਦੋ ਅਪ੍ਰੈਲ ਪੰਦਰਾਂ ਸੌ ਸੱਠ ਈਸਵੀ ਨੂੰ ਹੋਇਆ। ਮੁੱਲਾ ਜਾਮ ਸੀ। ਇਸ ਦਾ ਪੁੱਤਰ ਬੱਲੂ ਰਾਮ ਤੇ ਬੱਲੂ ਰਾਮ ਦਾ ਪੁੱਤਰ ਮਾਈ ਦਾਸ ਤੇ ਇਸ ਦਾ ਪੁੱਤਰ ਮਨੀ ਰਾਮ ਹੋਏ ਹਨ। ਜਨਮ ਵੇਲੇ ਆਪ ਜੀ ਦਾ ਇਹ ਨਾਮ ਸੀ। ਕਈ ਵੇਰ ਆਪ ਨੂੰ ਲਾਡ ਵਿੱਚ ਮਣੀਆਂ ਕਿਹਾ ਕਹਿ ਕੇ ਵੀ ਬੁਲਾਇਆ ਜਾਂਦਾ ਸੀ। ਇਹਨਾਂ ਦੇ ਜਨਮ ਸੰਬੰਧੀ ਵਿਦਵਾਨਾਂ ਨੇ ਵੱਖ-ਵੱਖ ਤਰੀਕਾਂ 'ਤੇ ਜਨਮ ਸਥਾਨ ਲਿਖੇ ਹਨ। ਸ਼ਹੀਦ ਬਿਲਾਸ ਭਾਈ ਸੇਵਾ ਸਿੰਘ, ਜੋ ਕਿ ਭਾਈ ਕੇਸਰ ਸਿੰਘ ਛੀਂਬਰ ਦੇ ਪੁੱਤਰ ਸਨ, ਉਹਨਾਂ ਦੀ ਲਿਖਤੀ ਅਨੁਸਾਰ ਭਾਈ ਮਨੀ ਸਿੰਘ ਜੀ ਦਾ ਜਨਮ ਚੇਤਕ ਸੁਦੀ ਦੁਆਦਸ਼ੀ ਸੰਮਤ ਸਤਾਰਾਂ ਸੌ ਇੱਕ ਬਿਕਰਮੀ ਚੇਤਰ ਸੁਦੀ ਮੁਤਾਬਕ ਦਸ ਮਾਰਚ ਸੋਲਾਂ ਸੌ ਚੁਤਾਲੀ ਈਸਵੀ ਦਿਨ ਐਤਵਾਰ ਨੂੰ ਭਾਈ ਮਾਈ ਦਾਸ ਦੇ ਘਰ ਮਾਤਾ ਮਦਰੀ ਬਾਈ ਜੀ ਦੀ ਕੁੱਖੋਂ ਪਿੰਡ ਅਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ, ਪਾਕਿਸਤਾਨ ਵਿਖੇ ਹੋਇਆ। ਸੱਤਰ ਸੈ ਇੱਕ ਬੀਤ ਜੋ ਸੰਬਤ ਬਿਕਰਮੀ ਰਾਏ, ਚੇਤ ਸੁਦੀ ਥਿਤ ਦਵਾ ਦਵਾਦਸੀ ਰਵੀਵਾਰ ਦਿਨ ਰਾਏ। ਮਧੂਰੀ ਕੀ ਕੁੱਖ ਭਜੋ ਮਨੀ ਸਿੰਘ ਬੁੱਧੀਮਾਨ, ਗਾਥਾ ਅੱਗੇ ਕੀ ਕਥੂ ਜਥਾ ਬੁੱਧ ਬਲ ਗਿਆਨ। ਭਾਈ ਸੰਤੋਖ ਜੀ ਲਿਖਦੇ ਹਨ।
ਪੂਰ ਮੁਲਤਾਨ ਅਲੀਪੁਰ ਨੇਰੇ, ਮਾਈ ਦਾਸ ਰਾਜਪੂਤ ਬਸੇਰੇ। ਤਿਸ ਤੇ ਮਨੀ ਰਾਮ ਸੁਭ ਹੋਜੋ, ਆਏ ਤਹਾਂ ਗੁਰ ਦਰਸ਼ਨ ਜੋਧੇ। ਪੰਚ ਪ੍ਰਭ ਲਏ ਆਪਣੇ ਸਾਥ, ਸਰਨੀ ਪਰ ਜੋ ਰਹਿਓ ਗੁਰ ਨਾਥ। ਸੋ ਪਾਂਚੋ ਭਰਾਤਾ ਕਰ ਖਰੇ, ਸਿੰਘ ਨਾਮ ਗੁਰ ਤਿਨ ਕੇ ਧਰੇ। ਬੇਅੰਤ ਚਿੱਤਰ ਸਿੰਘ ਭੱਟ ਭਜੋ, ਉਦੇ ਸਿੰਘ ਦੂਸਰ ਬਿਧ ਤਰਜੋ। ਅਨਿਕ ਅਨਿਕ ਸਿੰਘ ਔਰ ਅਜਬ ਸਿੰਘ ਪੁੰਨ ਪੰਚਮ ਭਜੋ। ਜੈਬ ਸਿੰਘ ਗੌਨ ਅੰਮ੍ਰਿਤ ਖੰਡੇ ਕੋ ਤੀਨ ਦਿਨਾ, ਮਨੋ ਪੰਚ ਪਾਂਡਵ ਬਲ ਪੀਨਾ। ਭਾਈ ਕਾਨ੍ਹ ਸਿੰਘ ਰਾਭਾ ਮਹਾਨ ਕੋ ਸੰਸਾਰ ਅਤੇ ਸ੍ਰੀ ਗੁਰਦੁਆਰਾ ਦਰਸ਼ਨ ਗਿਆਨੀ ਠਾਕੁਰ ਸਿੰਘ ਅਤੇ ਜੀਵਨ ਭਾਈ ਮਨੀ ਸਿੰਘ। ਸੰਪਾਦਕ ਡਾਕਟਰ ਸੁਰਿੰਦਰ ਸਿੰਘ ਕੋਹਲੀ, ਭਾਸ਼ਾ ਵਿਭਾਗ ਪੰਜਾਬ ਪਟਿਆਲਾ ਦੀ ਲਿਖਤੀ ਮੁਤਾਬਕ ਭਾਈ ਮਨੀ ਸਿੰਘ ਕੱਥੋਵਾਲ ਪਿੰਡ ਦੇ ਉਲਟ ਜੱਟ ਚੌਧਰੀ ਕਾਲੇ ਦੇ ਪੁੱਤਰ ਸਨ ਤੇ ਗਿਆਨੀ ਠਾਕੁਰ ਸਿੰਘ ਨੇ ਭਾਈ ਸਾਹਿਬ ਜੀ ਦਾ ਜਨਮ ਸਤਾਰਾਂ ਸੌ ਇੱਕ ਬਿਕਰਮੀ ਚੌਵੀ ਮਾਘ ਸੋਲਾਂ ਸੌ ਚੁਤਾਲੀ ਈਸਵੀ ਦਿਨ ਮੰਗਲਵਾਰ ਨੂੰ ਮਾਤਾ ਦਇਆ ਕੌਰ ਜੀ ਦੇ ਕੁੱਖੋਂ ਭਾਈ ਕਾਲੂ ਜੀ ਦੇ ਘਰ ਘੱਗਰ ਨਦੀ ਦੇ ਕੰਢੇ ਪਿੰਡ ਕਾਕੜੂ, ਜ਼ਿਲ੍ਹਾ ਅੰਬਾਲਾ ਵਿਖੇ ਹੋਇਆ ਲਿਖਿਆ ਹੈ। ਪਿੱਛੇ ਮਾਤਾ ਪਿਤਾ ਇਹਨਾਂ ਨੂੰ ਸੁਨਾਮ ਲੈ ਆਏ ਸਨ। ਪਿੱਛੋਂ ਹਾਂ ਪਿੱਛੋਂ ਮਾਤਾ ਪਿਤਾ ਇਹਨਾਂ ਨੂੰ ਸੁਨਾਮ ਲੈ ਆਏ ਸਨ। ਇਹ ਅਤਿਅੰਤ ਗੌਰਵ ਅਤੇ ਮਾਣ ਵਾਲੀ ਗੱਲ ਹੈ ਕਿ ਭਾਈ ਮਨੀ ਸਿੰਘ ਜੀ ਦੇ ਦਾਦਾ ਭਾਈ ਬੱਲੂ ਰਾਮ ਜੀ, ਜਿਨ੍ਹਾਂ ਦੇ ਘਰ ਮਲੂਕਾ, ਮਾਈ ਦਾਸ, ਰੂੜੀਆ, ਰੂਪੀਆ, ਜੈਮਲ, ਬੀਰੀਆ, ਨੇਤਾ, ਸਾਹੂ, ਸੁੰਦਰ, ਮਾਧੋ, ਰਾਇਆ ਅਤੇ ਸਹੇਲੇ ਨਾਂ ਦੇ ਬਾਰਾਂ ਪੁੱਤਰਾਂ ਦਾ ਜਨਮ ਹੋਇਆ। ਆਪ ਬੜੇ ਵੀਰ ਬਹਾਦਰ ਸਨ, ਜੋ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੁਰਕਾਂ ਨਾਲ ਜੰਗ ਕਰਦੇ ਹੋਏ ਪੰਦਰਾਂ ਅਪ੍ਰੈਲ ਸੋਲਾਂ ਸੌ ਚੌਂਤੀ ਈਸਵੀ ਨੂੰ ਕਰਤਾਰਪੁਰ ਵਿਖੇ ਚੌਥੀ ਜੰਗ ਸਮੇਂ ਸ਼ਹੀਦੀ ਪਾ ਗਏ ਸਨ। ਸ਼ਹੀਦ ਬਿਲਾਸ ਅਨੁਸਾਰ ਆਪ ਜੀ ਦੇ ਵੱਡੇ ਵਡੇਰਿਆਂ ਦਾ ਸੰਬੰਧ ਉਦੈਦੀਪ ਬੰਸ ਦੇ ਪਰਿਵਾਰ ਰਾਜਪੂਤ ਘਰਾਣੇ ਨਾਲ ਸੀ, ਜੋ ਖਾਨ ਦੇਸ਼ ਦੇ ਰਹਿਣ ਵਾਲੇ ਸਨ। ਇਹ ਨਗਰ ਮੱਧ ਪ੍ਰਦੇਸ਼ ਵਿੱਚ ਹੈ। ਤਾਪਤੀ ਨਦੀ ਦੇ ਦੱਖਣ ਦਾ ਬਹੁਤ ਸਾਰਾ ਏਰੀਆ ਇਹਨਾਂ ਦੀ ਰਿਆਸਤ ਸੀ।
ਇਹ ਇਹ ਸਾਰੇ ਪਰਮਾਰ ਗੋਤ ਦੇ ਸਨ। ਇਹ ਪਰਿਵਾਰ ਦਾ ਕੁਰਸੀਨਾਮਾ ਭੱਟ ਵਹੀਆਂ ਵਿੱਚ ਸੰਨ ਉੱਨੀ ਸੌ ਗਿਆਰਾਂ ਈਸਵੀ ਤੋਂ ਮਿਲਦਾ ਹੈ। ਸਭ ਤੋਂ ਪਹਿਲਾਂ ਇਹਨਾਂ ਵਿੱਚ ਸਬਤ ਮੁਕਟ ਗਿਆਰਾਂ ਸੌ ਬਵੰਜਾ ਵਿੱਚ ਚਿੱਤਰ ਮੁਕਟ ਗੱਦੀ 'ਤੇ ਬੈਠੇ। ਇਸ ਤੋਂ ਮਗਰੋਂ ਪੰਦਰਾਂ ਸਤੰਬਰ ਗਿਆਰਾਂ ਸੌ ਅਠਾਨਵੇਂ ਈਸਵੀ ਨੂੰ ਇਸ ਦਾ ਪੁੱਤਰ ਉਦੈਦੀਪ ਤਖਤ ਮਸ਼ ਨਸ਼ੀਨ ਹੋਇਆ। ਇਸ ਤਰ੍ਹਾਂ ਇਹਨਾਂ ਦਾ ਆਖਰੀ ਰਾਜਾ ਨਰਸੀ ਤਖਤ ਨਸ਼ੀਨ ਹੋਇਆ। ਇਸ ਤੋਂ ਬਾਅਦ ਇਹ ਕੁਝ ਸਮਾਂ ਜ਼ਿਲ੍ਹਾ ਸਿਰਮੌਰ ਦੀ ਰਿਆਸਤ ਰਿਆਸਤ ਨਾਹਨ ਵਿੱਚ ਸਨ। ਚੌਦਾਂ ਸੌ ਬਿਆਸੀ ਤੋਂ ਪੰਦਰਾਂ ਸੌ ਪੈਂਤੀ ਦੀ ਈਸਵੀ ਤੱਕ ਨਾਹਨ ਰਹੇ ਤੇ ਫਿਰ ਪ੍ਰਸਿੱਧ ਵਿਦਵਾਨ ਡਾਕਟਰ ਦਲਗੀਰ ਅਨੁਸਾਰ ਮੁਲਤਾਨ ਦੇ ਨੇੜੇ ਪਿੰਡ ਅਲੀਪੁਰ ਦੇ ਜ਼ਿਲ੍ਹਾ ਮੁਜ਼ੱਫਰਗੜ੍ਹ ਹੀ ਰਹਿਣ ਲੱਗ ਪਏ। ਪਿੰਡ ਅਲੀਪੁਰ ਮੁਲਤਾਨ ਤੋਂ ਪਝੱਤਰ ਮੀਲ ਦੀ ਵਿੱਥ 'ਤੇ ਹੈ। ਇਹ ਵੰਸ਼ ਦਾ ਗੁਰੂ ਘਰ ਨਾਲ ਸੰਬੰਧ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਹੀ ਜੁੜਿਆ ਜੋੜਿਆ ਜਾਂਦਾ ਹੈ। ਭਾਈ ਮਨੀ ਸਿੰਘ ਜੀ ਦੇ ਬਾਰਾਂ ਭਰਾ ਭਾਈ ਸੇਵਾ, ਭਾਈ ਦਿਆਲਾ, ਭਾਈ ਮਨੀ ਸਿੰਘ, ਦਾਨ ਸਿੰਘ, ਮਾਨ ਸਿੰਘ, ਅਮਰ ਚੰਦ, ਰੂਪ ਸਿੰਘ, ਜਗਤ ਸਿੰਘ, ਸੋਹਣ ਚੰਦ, ਲਹੂਣ, ਰਾਏ ਸਿੰਘ, ਹਰੀ ਚੰਦ ਸਨ। ਇਹਨਾਂ ਵਿੱਚੋਂ ਕੇਵਲ ਇੱਕ ਨੂੰ ਛੱਡ ਕੇ ਗਿਆਰਾਂ ਭਰਾ ਸ਼ਹੀਦ ਹੋਏ। ਇਹਨਾਂ ਦੇ ਹੀ ਵੱਡੇ ਭਰਾ ਭਾਈ ਦਿਆਲਾ ਜੀ ਹੋਏ ਹਨ, ਜਿਨ੍ਹਾਂ ਨੂੰ ਚਾਂਦਣੀ ਚੌਂਕ ਨਜ਼ਦੀਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ ਕੁਝ ਸਮਾਂ ਪਹਿਲਾਂ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਦਿਨ ਵੀਰਵਾਰ ਨੂੰ ਫੁਹਾਰੇ ਦੇ ਨੇੜੇ ਦੇਗ ਦੇ ਉਬਾਲਦੇ ਪਾ ਉਬਲਦੇ ਪਾਣੀ ਵਿੱਚ ਬਿਠਾ ਕੇ ਸ਼ਹੀਦ ਕ ਕੀਤਾ ਗਿਆ। ਦੂਜਾ ਭਰਾ ਭਾਈ ਜੇਠਾ ਜੀ ਅੰਮ੍ਰਿਤ ਛਕ ਕੇ ਭਾਈ ਜੇਠਾ ਸਿੰਘ ਬਣੇ। ਇਹ ਗਿਆਰਾਂ ਅਕਤੂਬਰ ਸਤਾਰਾਂ ਸੌ ਗਿਆਰਾਂ ਈਸਵੀ ਨੂੰ ਲਾਹੌਰ ਨੇੜੇ ਆਲੋਵਾਲ ਵਿਖੇ ਸ਼ਹੀਦ ਹੋਏ। ਇਹ ਭਾਈ ਮਾਈ ਦਾਸ ਦੇ ਬਾਰਾਂ ਪੁੱਤਰਾਂ ਵਿੱਚੋਂ ਸਭ ਤੋਂ ਵੱਡੇ ਸਨ। ਵਿਦਵਾਨ ਦੇ ਕਥਨ ਅਨੁਸਾਰ ਭਾਈ ਮਨੀ ਸਿੰਘ ਜੀ ਦੇ ਪਰਿਵਾਰ ਵਿੱਚ ਘੱਟੋ ਘੱਟ ਬਾਹਠ ਸ਼ਹੀਦ ਹੋਏ ਹਨ। ਡਾਕਟਰ ਦਲਗੀਰ ਜੀ ਨੇ ਪੂਰੀ ਖੋਜ ਨਾਲ ਭਾਈ ਮਨੀ ਸਿੰਘ ਜੀ ਦੇ ਪਰਿਵਾਰ ਦੇ ਛਪੰਜਾ ਸ਼ਹੀਦ ਹੋਏ ਲਿਖੇ ਹਨ। ਇਹਨਾਂ ਸ਼ਹੀਦਾਂ ਵਿੱਚੋਂ ਭਾਈ ਸਾਹਿਬ ਜੀ ਦੇ ਅੱਠ ਪੁੱਤਰ ਸ਼ਹੀਦ ਚਿੱਤਰ ਸਿੰਘ, ਬਚਿੱਤਰ ਸਿੰਘ, ਗੁਰਬਖਸ਼ ਸਿੰਘ, ਅਨਿੱਕ ਸਿੰਘ, ਅਜਾਇਬ ਸਿੰਘ, ਉਦੇ ਸਿੰਘ ਅਤੇ ਭਗਵਾਨ ਸਿੰਘ। ਅਜਾਇਬ ਸਿੰਘ ਅੱਠ ਪੋਤਰੇ ਸ਼ਹੀਦ, ਕੇਸੋ ਸਿੰਘ, ਸੋਹਣਾ ਸਿੰਘ, ਹਾਠੂ ਸਿੰਘ, ਸੰਗਰਾਮ ਸਿੰਘ, ਰਾਮ ਸਿੰਘ, ਮਹਿਬੂਬ ਸਿੰਘ, ਫਤਿਹ ਸਿੰਘ, ਅਲਬੇਲ ਸਿੰਘ ਸ਼ਹੀਦ ਹੋਏ। ਸਿੱਖ ਧਰਮ ਦੇ ਸ਼ਹੀਦੀ ਪਰੰਪਰਾ ਦੇ ਲਿਖਾਰੀ ਐਮ ਜੀ ਗੁਪਤਾ ਅਨੁਸਾਰ ਦੂਜੀ ਵਾਰ ਵਿਆਹ ਹੋਣ ਉਪਰੰਤ ਭਾਈ ਮਨੀ ਸਿੰਘ ਜੀ ਨਾਲ ਇਹਨਾਂ ਦੇ ਭਰਾਤਾ ਭਾਈ ਜੇਠਾ ਜੀ, ਭਾਈ ਦਿਆਲਾ ਜੀ, ਭਾਈ ਲਹਿ ਲਹਿ ਲਹਿਣੂ, ਭਾਈ ਮਨੀ ਚੰਦ, ਭਾਈ ਰੂਪ ਚੰਦ, ਭਾਈ ਦੁਨੀ ਚੰਦ, ਭਾਈ ਜਗਤ ਰਾਮ ਅਤੇ ਰਾਏ ਸਿੰਘ। ਇਹਨਾਂ ਤੋਂ ਇਲਾਵਾ ਭਾਈ ਸਾਹਿਬ ਸਿੰਘ ਜੀ ਦੀ ਸੁਪਤਨੀ ਬੀਬੀ ਬਸੰਤ ਕੌਰ ਦੇ ਤਿੰਨ ਭਰਾ ਭਾਈ ਨਿਗਾਹੀਆ ਜੀ, ਭਾਈ ਜਵਾਹਰ ਸਿੰਘ ਜੀ ਅਤੇ ਭਾਈ ਖੇਮ ਸਿੰਘ ਜੀ ਵੀ ਸ਼ਹੀਦ ਹੋਏ। ਬੀਬੀ ਜੀ ਦੇ ਪਿਤਾ ਲੱਖੀ ਸ਼ਾਹ, ਭਰਾ ਨਿਗਾਹੀਆ, ਭਾਈ ਹੇਮਾ ਅਤੇ ਭਾਈ ਗੜੀ ਇਤ ਆਦਿਕ ਸ਼ਹੀਦ ਹੋਏ। ਭਾਈ ਨਿਗਾਹੀਆ ਜੀ ਦੇ ਸੱਤ ਪੁੱਤਰ, ਜਿਨ੍ਹਾਂ ਵਿੱਚੋਂ ਦੋ ਭਾਈ ਅੱਗੜ ਸਿੰਘ ਤੇ ਭਾਈ ਬਰਾਜ ਸਿੰਘ ਜੂਝਦੇ ਰਹੇ ਤੇ ਜੰਗ ਵਿੱਚ ਸ਼ਹੀਦ ਹੋਏ। ਇਹਨਾਂ ਤੋਂ ਅੱਗੇ ਇਹਨਾਂ ਦਾ ਪਰਿਵਾਰ ਵੀ ਦਿੱਲੀ ਰਹਿ ਰਿਹਾ ਹੈ। ਮਾਤਾ ਬਸੰਤ ਕੌਰ ਜੀ ਦੇ ਪਿਤਾ ਤੇ ਭਰਾਵਾਂ ਨੇ ਨੌਵੇਂ ਗੁਰੂ ਜੀ ਦੇ ਧੜ ਦਾ ਸੰਸਕਾਰ ਆਪਣੀ ਝੁੱਗੀ ਵਾਲ ਤੇ ਪਿੰਡ ਰਾਇਸੀਨਾ ਦਿੱਲੀ 'ਚ ਕੀਤਾ। ਬਹੁਤ ਸਾਰੇ ਪੁਰਾਤਨ ਪੁਰਾਤਨ ਤੇ ਨਵੇਂ ਲਿਖਾਰੀਆਂ ਨੇ ਤੇ ਇਤਿਹਾਸਕਾਰਾਂ ਨੇ ਭਾਈ ਸਾਹਿਬ ਦੀ ਜਨਮ ਤਰੀਕ, ਜਨਮ ਸਥਾਨ ਤੇ ਮਾਤਾ ਪਿਤਾ ਦੇ ਨਾਮ ਵੱਖ-ਵੱਖ ਲਿਖੇ ਹਨ। ਡਾਕਟਰ ਸੁਰਿੰਦਰ ਸਿੰਘ ਕੋਹਲੀ ਨੇ ਭਾਈ ਮਨੀ ਸਿੰਘ ਨਾਮੀ ਪੁਸਤਕ, ਜੋ ਮਾਰਚ ਉੱਨੀ ਸੌ ਇਕਾਹਠ ਵਿੱਚ ਭਾਸ਼ਾ ਵਿਭਾਗ ਪੰਜਾਬ ਪਟਿਆਲਾ ਵੱਲੋਂ ਪ੍ਰਕਾਸ਼ਿਤ ਹੋਈ ਸੀ, ਵਿੱਚ ਲਿਖਿਆ ਹੈ ਕਿ ਭਾਈ ਮਨੀ ਸਿੰਘ ਨੇ ਗੁਰਸਿੱਖੀ ਘਰਾਣੇ ਵਿੱਚ ਜਨਮ ਲਿਆ। ਉਹਨਾਂ ਦੀ ਜਨਮ ਤਰੀਕ ਬਾਰੇ ਪਤਾ ਨਹੀਂ ਲੱਗ ਸਕਿਆ। ਇਤਨਾ ਜ਼ਰੂਰ ਪਤਾ ਲੱਗਦਾ ਹੈ ਕਿ ਉਹ ਕੰਬੋਵਾਲ ਦੇ ਦੌਲਤ ਚੌਧਰੀ ਦਾ ਪੁੱਤਰ ਸੀ। ਸਿੱਖ ਵਿਦਵਾਨਾਂ ਲਿਖਾਰੀ ਗੋਪਾਲ ਸਿੰਘ ਦਰਦੀ ਨੇ ਭਾਈ ਮਨੀ ਸਿੰਘ ਜੀ ਦਾ ਜਨਮ ਸੰਤ ਹਰਚੰਦ ਸਿੰਘ ਦੇ ਪਿੰਡ ਲੌਂਗੋਵਾਲ ਪੱਤੀ ਦੌਲਤ, ਜ਼ਿਲ੍ਹਾ ਸੰਗਰੂਰ ਵਿਖੇ ਚੌਧਰੀ ਕਾਲੇ ਦੌਲਤ ਦੇ ਘਰ ਪੰਜ ਫਰਵਰੀ ਸੋਲਾਂ ਸੌ ਬਾਹਠ ਈਸਵੀ ਨੂੰ ਹੋਇਆ ਲਿਖਿਆ ਹੈ। ਪਰ ਪੁਸਤਕ ਸ਼ਹੀਦ ਬਿਲਾਸ, ਜਿਸ ਨੂੰ ਕਦੀ ਸੇਵਾ ਸਿੰਘ ਨੇ ਭੱਟ ਵਹੀਆਂ ਦੇ ਆਧਾਰ 'ਤੇ ਲਿਖਿਆ ਹੈ ਅਤੇ ਪ੍ਰਸਿੱਧ ਖੋਜੀ ਵਿਦਵਾਨ ਗਿਆਨੀ ਗਰਜਾ ਸਿੰਘ ਨੇ ਸੰਪਾਦਿਤ ਸੰਪਾਦਿਤ ਕੀਤਾ ਹੈ। ਅਨੁਸਾਰ ਜਿਵੇਂ ਪਹਿਲੇ ਉੱਪਰ ਲਿਖਿਆ ਗਿਆ ਹੈ ਕਿ ਪਿਤਾ ਭਾਈ ਮਾਈ ਦਾਸ ਦੇ ਘਰ ਦਸ ਮਾਰਚ ਸੰਨ ਸੋਲਾਂ ਸੌ ਚੁਤਾਲੀ ਨੂੰ ਮਾਤਾ ਮਧਰੀ ਬਾਈ ਜੀ ਦੀ ਕੁੱਖੋਂ ਪਿੰਡ ਅਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ, ਪੱਛਮ ਪਾਕਿਸਤਾਨ ਵਿੱਚ ਹੋਇਆ। ਦਰੁਸਤ ਹੈ। ਭਾਈ ਮਨੀ ਸਿੰਘ ਜੀਵਨੀ ਤੇ ਰਚਨਾ ਦੇ ਸੰਪਾਦਕ ਰਤਨ ਸਿੰਘ ਜੱਗੀ ਜੱਗੀ ਪੰਨਾ ਦੋ ਤੇ ਡਾਕਟਰ ਹਰਜਿੰਦਰ ਸਿੰਘ ਦਿਲਗੀਰ ਆਪਣੀ ਪੁਸਤਕ ਗੁਰੂ ਦੇ ਸੀਰ ਪੰਨਾ ਚੌਦਾਂ 'ਤੇ ਵੀ ਇਹ ਸਪਸ਼ਟ ਕਰਦੇ ਹਨ ਕਿ ਭਾਈ ਮਨੀ ਸਿੰਘ ਜੀ ਦਾ ਜਨਮ ਦਸ ਮਾਰਚ ਸੰਨ ਸੋਲਾਂ ਸੌ ਚੁਤਾਲੀ ਈਸਵੀ ਵਿੱਚ ਮਾਈ ਦਾਸ ਦੇ ਘਰ ਪਿੰਡ ਅਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ ਵਿੱਚ ਹੋਇਆ ਸੀ। ਪ੍ਰਸਿੱਧ ਵਿਦਵਾਨਾਂ ਡਾਕਟਰ ਜਸਵੀਰ ਸਿੰਘ ਸਾਬਰ ਭਾਈ ਮਨੀ ਸਿੰਘ ਜੀ ਦੇ ਜੀਵਨ ਬਾਰੇ ਵਿਸਥਾਰ ਜਾਣਕਾਰੀ ਦਿੰਦਿਆਂ ਲਿਖਦਾ ਹੈ ਕਿ ਭਾਈ ਸਾਹਿਬ ਜੀ ਦਾ ਜਨਮ ਇੱਕ ਰਾਜਪੂਤ ਘਰਾਣੇ ਦੇ ਮਾਈ ਦਾਸ ਪੁੱਤਰ ਭਾਈ ਬੱਲੂ ਦੇ ਘਰ ਸੰਮਤ ਸਤਾਰਾਂ ਸੌ ਇੱਕ ਚੇਤਰ ਸੁਦੀ ਦੁਆਦਸ਼ੀ ਮੁਤਾਬਕ ਸੰਨ ਸੋਲਾਂ ਸੌ ਚੁਤਾਲੀ ਈਸਵੀ ਦਸ ਮਾਰਚ ਦਿਨ ਐਤਵਾਰ ਨੂੰ ਮਾਤਾ ਮਧਰੀ ਬਾਈ ਬਾਈ ਦੀ ਕੁੱਖ ਤੋਂ ਪਿੰਡ ਅਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ, ਪਾਕਿਸਤਾਨ ਵਿਖੇ ਹੋਇਆ। ਭਾਈ ਮਨੀ ਸਿੰਘ ਜੀ ਦੇ ਪਿਤਾ ਮਾਈ ਦਾਸ ਅਤੇ ਬਾਬਾ ਬੱਲੂ ਰਾਏ ਪਹਿਲਾਂ ਤੋਂ ਹੀ ਗੁਰੂ ਘਰ ਦੇ ਸ਼ਰਧਾਲੂ ਸਨ। ਘਰ ਵਿੱਚ ਗੁਰਬਾਣੀ ਹਰ ਵਕਤ ਗਾਇਨ ਕੀਤੀ ਜਾਂਦੀ ਸੀ। ਭਾਈ ਸਾਹਿਬ ਜੀ ਨੇ ਆਰੰਭਕ ਵਿੱਦਿਆ ਘਰ ਵਿੱਚ ਹੀ ਪ੍ਰਾਪਤ ਕੀਤੀ। ਘਰ ਵਿੱਚ ਹੀ ਪੰਜਾਬੀ ਸਿੱਖ ਕੇ ਛੇ ਕੁ ਸਾਲਾਂ ਦੀ ਉਮਰ ਵਿੱਚ ਹੀ ਬਾਣੀ ਦਾ ਪਾਠ ਕਰਨ ਲੱਗ ਪਏ। ਆਪ ਜੀ ਦਾ ਪਹਿਲਾ ਬਚਪਨ ਦਾ ਨਾਮ ਮਨੀ ਰਾਮ ਮਨੀਆ ਸੀ। ਛੋਟੀ ਉਮਰ ਵਿੱਚ ਹੀ ਮਾਤਾ ਗੁਜਰੀ ਜੀ ਦੇ ਭਰਾ ਕਿਰਪਾਲ ਚੰਦ ਪਾਸੋਂ ਆਪ ਜੀ ਨੇ ਘੋੜ ਸਵਾਰੀ, ਸ਼ਸਤਰ ਵਿੱਦਿਆ ਤੇ ਸਾਰੀ ਟ੍ਰੇਨਿੰਗ ਲੈ ਲਈ। ਡਾਕਟਰ ਐਮ ਜੀ ਗੁਪਤਾ ਲਿਖਦੇ ਹਨ ਕਿ ਭਾਈ ਮਨੀ ਸਿੰਘ ਜੀ ਦੀਆਂ ਦੋ ਸ਼ਾਦੀਆਂ ਹੋਈਆਂ। ਪਹਿਲੀ ਦਾ ਨਾਮ ਸੀਤੋ ਬਾਈ ਅਤੇ ਦੂਸਰੀ ਦਾ ਨਾਮ ਖੇਮਾ ਬਾਈ ਸੀ, ਪਰ ਪੁਰਾਤਨ ਤੇ ਨਵੀਨ ਇਤਿਹਾਸਕਾਰਾਂ ਨੇ ਇੱਕੋ ਹੀ ਪਤਨੀ ਸੀਤੋ ਬਾਈ ਦਾ ਨਾਮ ਲਿਖਿਆ ਹੈ। ਇਸ ਦੇ ਮਾਤਾ ਤੇ ਪਿਤਾ ਪਹਿਲੇ ਪਿੰਡ ਖੈਰਪੁਰ ਦੇ ਨਿਵਾਸੀ ਭਾਈ ਲੱਖੀ ਸਿੰਘ ਰਾਏ ਸੀ, ਜਿਸ ਨੇ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੜ ਆਪਣੇ ਘਰ ਵਿੱਚ ਰਾਏ ਸੀਨਾ ਬਸਤੀ ਰਕਾਬਗੰਜ ਰਕਾਬਗੰਜ ਲਿਆ ਕੇ ਘਰ ਨੂੰ ਅੱਗ ਲਗਾ ਕੇ ਧੜ ਦਾ ਸੰਸਕਾਰ ਕਰ ਦਿੱਤਾ। ਨਾਲ ਹੀ ਸਮੇਂ ਦੀ ਚਾਲ ਨੂੰ ਦੇਖ ਕੇ ਪਰਿਵਾਰਕ ਮੈਂਬਰਾਂ ਨੇ ਅੱਗ ਲੱਗਣ ਬਾਰੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਮਕਾਨ ਸੜ ਕੇ ਸੁਆਹ ਹੋ ਗਿਆ। ਸਰਕਾਰੀ ਅਹਿਦੀਏ ਆਏ, ਪਰ ਉਹਨਾਂ ਨੂੰ ਕੋਈ ਸ਼ੱਕ ਨਾ ਪਿਆ। ਉਸ ਸਥਾਨ 'ਤੇ ਹੁਣ ਗੁਰਦੁਆਰਾ ਰਕਾਬਗੰਜ ਸ਼ੋਭਿਤ ਹੈ। ਇਸ ਪਾਵਨ ਯਾਦਗਾਰ ਨੂੰ ਮਿਸਲ ਕਰੋੜੀ ਸਿੰਘੀਏ ਦੇ ਜਰਨੈਲ ਸਰਦਾਰ ਬਘੇਲ ਸਿੰਘ ਜੀ ਨੇ ਸਤਾਰਾਂ ਸੌ ਤਰਾਸੀ ਦੀ ਈਸਵੀ ਨਵੰਬਰ ਦੀ ਪੰਦਰਾਂ ਨੂੰ ਬਣਵਾਇਆ। ਇਤਿਹਾਸਕ ਮਰਦ ਅੰਗਮੜਾ, ਪੰਨਾ ਤੇਤੀ ਚੌਂਤੀ, ਲੇਖਕ ਕਿਰਪਾਲ ਸਿੰਘ ਚੰਦਰ। ਉਦੈਦੀਪ ਬੰਸ ਦਾ ਗੁਰੂ ਘਰ ਨਾਲ ਸੰਬੰਧ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਹੀ ਜੁੜਿਆ ਜੁੜ ਜਾਂਦਾ ਹੈ, ਕਿਉਂਕਿ ਜਿਵੇਂ ਪਹਿਲਾਂ ਭਾਈ ਮਨੀ ਸਿੰਘ ਦੇ ਦਾਦਾ ਭਾਈ ਬੱਲੂ ਰਾਓ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੈਨਾ ਦੇ ਪ੍ਰਸਿੱਧ ਜਰਨੈਲ ਸਨ। ਇਹਨਾਂ ਨੇ ਚੁਹੱਤਰ ਸਾਲ ਦੀ ਆਯੂ ਸਮੇਂ ਪੰਦਰਾਂ ਅਪ੍ਰੈਲ ਸੋਲਾਂ ਸੌ ਚੌਂਤੀ ਈਸਵੀ ਨੂੰ ਮੁਗਲਾਂ ਨਾਲ ਜੰਗ ਕੀਤਾ, ਜੂਝਦਿਆਂ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਸ਼ਹੀਦੀ ਪਾਈ। ਪੰਜਾਹ ਨੱਬੇ ਸਾਲ ਦੀ ਆਯੂ ਬਤੀਤ ਕਰਨ ਵਾਲੇ ਭਾਈ ਮਨੀ ਸਿੰਘ ਜੀ ਦਾ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ, ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਸਰਬੰਸ ਦਾਨੀ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਮਾਤਾ ਸੁੰਦਰ ਕੌਰ ਜੀ ਅਤੇ ਪੰਥ ਮਾਤਾ ਸਾਹਿਬ ਕੌਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦਾ ਮਾਣ ਹਾਸਲ ਹੋਇਆ। ਇੱਥੋਂ ਸਮਾਪਤ ਕਰਦੇ ਹਾਂ, ਹੁਣ ਅੱਗੇ ਸ਼ੁਰੂ ਕਰਦੇ ਹਾਂ।